ਬੀਜੇਪੀ ਵੱਲੋਂ ਇਕੱਲੇ ਲੋਕ ਸਭਾ ਚੋਣਾਂ ਲੜਨ ਦੇ ਐਲਾਨ ਤੋਂ ਬਾਅਦ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਦੇ ਖੇਤਾਂ ਦੇ ਲਈ ਉਹ ਪਹਿਲਾਂ ਐਲਾਨ ਕਰ ਚੁੱਕੇ ਨੇ ਕਿ ਪੰਜਾਬ ਦੇ ਖੇਤਾਂ ਦੀ ਰਾਖੀ ਦੇ ਲਈ ਹੀ ਸਮਝੌਤਾ ਕੀਤਾ ਜਾ ਸਕਦਾ ਹੈ। ਅੱਜ ਇੱਕ ਪ੍ਰੈਸ ਵਾਰਤਾ ਦੌਰਾਨ ਸਾਬਕਾ ਵਿਧਾਇਕ ਰਣਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਅਤੇ ਪੰਜਾਬ ਦੇ ਹਿੱਤਾਂ ਲਈ ਹਮੇਸ਼ਾ ਵਚਨਬੱਧ ਹੈ ਅਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਇਸ ਗੱਲ ਨੂੰ ਲੈ ਕੇ ਐਲਾਨ ਕਰ ਦਿੱਤਾ ਗਿਆ ਸੀ ਕਿ ਜੇਕਰ ਬੀਜੇਪੀ ਪੰਜਾਬ ਦੇ ਹਿੱਤਾਂ ਲਈ ਸ਼ਰਤਾਂ ਮੰਨੇਗੀ ਤਾਂ ਹੀ ਸਮਝੌਤਾ ਕੀਤਾ ਜਾਏਗਾ। ਆਓ ਸੁਣਦੇ ਹਾਂ ਅਕਾਲੀ ਭਾਜਪਾ ਦਾ ਜੋ ਗੱਠਜੋੜ ਨਹੀਂ ਹੋਇਆ, ਸੋ ਇਸ ਤੇ ਰਣਜੀਤ ਸਿੰਘ ਢਿੱਲੋਂ ਦਾ ਕੀ ਹੈ ਕਹਿਣਾ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਪੰਜਾਬ ਦੇ ਵਿੱਚ ਵਿਚਰਦੀ ਹੈ, ਪੰਜਾਬ ਤੋਂ ਚੱਲਦੀ ਹੈ, ਪੰਜਾਬ ਦੇ ਲੋਕਾਂ ਦੇ ਦੁੱਖ ਸੁੱਖ ਦੀ ਭਾਈਵਾਲ ਹੈ। ਅਸੀਂ ਦਿੱਲੀ ਤੋਂ ਨਹੀਂ ਚੱਲਦੇ, ਅਸੀਂ ਪੰਜਾਬ ਤੋਂ ਚੱਲਦੇ ਹਾਂ। ਸਾਡਾ ਧਰਾਤਲ ਪੰਜਾਬ ਆ ਔਰ ਅਸੀਂ ਸ਼ੁਰੂ ਤੋਂ ਲੈ ਕੇ ਪੰਜਾਬ ਦੇ ਮਸਲਿਆਂ ਦੀ ਗੱਲ ਕਰਦੇ ਹਾਂ, ਸੂਬਿਆਂ ਨੂੰ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ, ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਗੱਲ ਕਰਦੇ ਹਾਂ, ਪਾਣੀ ਜੋ ਪੰਜਾਬ ਦਾ ਉਹਦੀ ਜੋ ਚੰਡੀਗੜ੍ਹ ਪਾਣੀ ਦੇ ਮਸਲੇ ਨੇ ਉਹਨਾਂ ਦੀ ਗੱਲ ਕਰਦੇ ਹਾਂ ਔਰ ਨਾਲ ਦੀ ਨਾਲ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ। ਔਰ ਅੱਜ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ। ਪਿਛਲੇ ਸਮੇਂ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਪੰਜ ਸੌ ਪੰਜਾਹ ਸਾਲਾ ਗੁਰੂ ਨਾਨਕ ਦੇਵ ਜੀ ਗੁਰਪੁਰਬ 'ਤੇ ਵੀ ਬੰਦੀ ਸਿੰਘ ਰਿਹਾ ਕਰ ਦਿੱਤੇ ਜਾਣਗੇ, ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਸੀ। ਹੋਰ ਸਾਡੀ ਪਾਰਟੀ ਦੀ ਕੋਰ ਕਮੇਟੀ ਨੇ ਚਾਰ ਦਿਨ ਪਹਿਲਾਂ ਇਹ ਫੈਸਲਾ ਕੀਤਾ ਵੀ ਸਾਨੂੰ ਜਿਹੜੇ ਸੂਬਿਆਂ ਦੀ ਸਾਡੇ ਸਿਧਾਂਤ ਜ਼ਰੂਰੀ ਨੇ, ਸਾਡੇ ਲਈ ਰਾਜ ਸੱਤਾ ਜ਼ਰੂਰੀ ਨਹੀਂ। ਜਿਹੜਾ ਸਾਡੇ ਸਿਧਾਂਤਾਂ ਦੀ ਗੱਲ ਕਰੂਗਾ, ਜਿਹੜੇ ਸਾਡੇ ਪੰਜਾਬ ਦੀ ਗੱਲ ਕਰੂਗਾ, ਜਿਹੜਾ ਸਾਡੇ ਪੰਜਾਬ ਦੇ ਮਸਲੇ ਹੱਲ ਕਰਨ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਹਾਂ। ਸੋ ਭਾਰਤੀ ਜਨਤਾ ਪਾਰਟੀ ਨੇ ਅੱਜ ਇਹ ਐਲਾਨ ਕਰਕੇ ਇਹ ਸਾਬਤ ਕਰਤਾ ਵੀ ਅਸੀਂ ਪੰਜਾਬ ਦੇ ਨਾਲ ਨਹੀਂ ਗੇ, ਅਸੀਂ ਪੰਜਾਬ ਦੇ ਮਸਲੇ ਹੱਲ ਨਹੀਂ ਕਰਨੇ, ਅਸੀਂ ਪੰਜਾਬ ਦੇ ਪਾਣੀਆਂ ਦੀ ਜਾਂ ਵਾਧੂ ਅਧਿਕਾਰਾਂ ਦੀ ਗੱਲ ਦੇ ਵਿੱਚ ਸਹਿਮਤ ਨਹੀਂ ਗੇ, ਪੰਜਾਬ ਨੂੰ ਚੰਡੀਗੜ੍ਹ ਦੇਣ ਦੇ ਵਾਸਤੇ ਅਸੀਂ ਸਹਿਮਤ ਨਹੀਂ। ਇਹ ਉਹਨਾਂ ਨੇ ਸਾਬਤ ਕਰ ਦਿੱਤਾ ਅੱਜ ਇਹ ਐਲਾਨ ਕਰਕੇ। ਜੇ ਪੰਜਾਬ ਦੇ ਮਸਲੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਉਠਾਏ ਸੀ, ਜੇ ਪੰਜਾਬ ਪੱਖੀ ਸਰਕਾਰ ਹੋਵੇ, ਪੰਜਾਬ ਦੇ ਬਾਰੇ ਸੋਚਦੇ ਹੋਣ, ਪੰਜਾਬ ਦਾ ਭਲਾ ਲੋਚਦੇ ਹੋਣ, ਤੇ ਫਿਰ ਇਹਨਾਂ ਨੂੰ ਇਹ ਮਸਲੇ ਹੱਲ ਕਰਨੇ ਚਾਹੀਦੇ ਸੀ ਤੇ ਅੱਜ ਦਾ ਐਲਾਨ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ। ਸੋ ਜੇ ਇਹਨਾਂ ਨੇ ਐਲਾਨ ਕੀਤਾ ਵੀ ਅਸੀਂ ਇਕੱਲੇ ਲੜਨਾ, ਅਸੀਂ ਤਾਂ ਪਹਿਲਾਂ ਹੀ ਇਕੱਲੇ ਲੜਨ ਲਈ ਤਿਆਰ ਹਾਂ। ਅਸੀਂ ਦੋ ਹਜ਼ਾਰ ਬਾਈ 'ਚ ਵੀ ਇਕੱਲੇ ਲੜੇ ਹਾਂ ਔਰ ਅਸੀਂ ਜਿੰਨਾ ਚਿਰ ਪੰਜਾਬ ਦੇ ਮਸਲੇ ਹੱਲ ਕੋਈ ਨਹੀਂ ਕਰਦਾ, ਅਸੀਂ ਕਿਸੇ ਦੇ ਨਾਲ ਨਹੀਂ, ਅਸੀਂ ਆਪਣੇ ਤੌਰ 'ਤੇ ਪੰਜਾਬੀਆਂ ਦੇ ਨਾਲ ਹਾਂ, ਪੰਜਾਬ ਸਾਡੇ ਨਾਲ ਆ, ਅਸੀਂ ਪੰਜਾਬ ਦੀ ਲੜਾਈ ਲੜਾਂਗੇ, ਇਕੱਲੇ ਲੜਦੇ ਰਹੇ ਹਾਂ, ਹੁਣ ਵੀ ਲੜਾਂਗੇ।
ਅ, ਸਰ, ਅ, ਵੱਡੀ ਗਿਣਤੀ ਵਿੱਚ ਜਿਹੜੇ ਨੇ ਤੁਹਾਡੇ ਜਿਹੜੇ ਲੀਡਰ ਨੇ, ਉਹਨਾਂ ਵੱਲੋਂ ਇਸ ਗੱਲ ਨੂੰ ਲੈ ਕੇ ਹਾਂ ਦਾ ਨਾਅਰਾ ਮਾਰਿਆ ਗਿਆ। ਜਦੋਂ ਫੈਸਲਾ ਆਇਆ ਸੀਗਾ, ਸਾਰਿਆਂ ਨੇ ਇਸ ਗੱਲ ਦੀ ਤਾਰੀਫ ਵੀ ਕੀਤੀ। ਲੱਗਦਾ ਕਿ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ, ਕਿਉਂਕਿ ਇੱਕ ਪਾਸੇ ਪੰਜਾਬ ਬਚਾਓ ਯਾਤਰਾ ਜਿਹੜੀ ਚੱਲ ਰਹੀ ਹੈ ਵੀ ਉਹਦਾ ਲੋਕਾਂ ਤੇ ਵੱਡਾ ਪ੍ਰਭਾਵ ਹੈ।
ਦੇਖੋ, ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਨੇ ਸ਼ੁਰੂ ਕੀਤੀ ਹੈ ਪਹਿਲੀ ਫਰਵਰੀ ਦੀ ਔਰ ਪੰਜਾਬ ਦੇ ਵਿੱਚ ਉਹਨੂੰ ਏਡਾ ਵੱਡਾ ਹੁੰਗਾਰਾ ਮਿਲ ਰਿਹਾ। ਜਿਸ ਵੀ ਇਲਾਕੇ ਜਾਂਦੇ ਆ, ਜਿਸ ਵੀ ਸ਼ਹਿਰ 'ਚ ਜਾਂਦੇ ਆ, ਜਿਸ ਵੀ ਕਸਬੇ ਜਾਂਦੇ ਆ ਜਾਂ ਜਿਸ ਵੀ ਪਿੰਡ ਵਿੱਚ ਜਾਂਦੇ ਆ, ਬਹੁਤ ਵੱਡੀ ਤਾਦਾਦ ਵਿੱਚ ਪਿੰਡ ਦੇ ਲੋਕ, ਬੀਬੀਆਂ, ਬੱਚੇ, ਮਜ਼ਦੂਰ, ਕਿਸਾਨ ਸਾਰੇ ਇਕੱਠੇ ਹੁੰਦੇ ਆ।
ਔਰ ਨੌਜਵਾਨ ਇਕੱਠੇ ਹੁੰਦੇ ਆ। ਸੋ ਯਾਤਰਾ ਜਿਹੜੀ ਆ, ਉਹ ਯਾਤਰਾ ਤੋਂ ਲੱਗਦਾ ਹੈ, ਦੇਖ ਕੇ ਲੱਗਦਾ ਵੀ ਪੰਜਾਬ ਦੇ ਲੋਕਾਂ ਨੇ ਹੁਣ ਆਪਣੇ ਆਪ ਨੂੰ ਬਦਲ ਲਿਆ, ਮੋੜ ਲਿਆ ਅਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਕਾਲੀ ਦਲ ਤੋਂ ਬਿਨਾਂ ਸਾਡਾ ਕੋਈ ਨਹੀਂ, ਪੰਜਾਬ ਦੀ ਬਾਂਹ ਫੜਨ ਵਾਲਾ ਹੈ ਤਾਂ ਅਕਾਲੀ ਦਲ। ਕਿਉਂਕਿ ਜਿੰਨੀਆਂ ਹੋਰ ਪਾਰਟੀਆਂ ਨੇ ਉਹਨਾਂ ਦਾ ਧਰਾਤਲ ਦਿੱਲੀ ਆ, ਉਹ ਦਿੱਲੀ ਬੈਠ ਕੇ ਫੈਸਲੇ ਕਰਦੇ ਆ, ਦਿੱਲੀ ਬੈਠ ਕੇ ਉਹ ਵੱਖ-ਵੱਖ ਸੂਬਿਆਂ ਦੇ ਆਧਾਰ ਨੂੰ ਦੇਖ ਕੇ ਵੀ ਸਾਡਾ ਕਿੱਥੇ ਹੋਰ, ਅਸੀਂ ਕਿੱਥੇ ਹੋਰ ਕੰਮ ਕਰਨਾ। ਸਾਰਿਆਂ ਦਾ ਡਬਲ ਸਟੈਂਡਰਡ ਆ, ਡਬਲ ਸਟੈਂਡਰਡ। ਪੰਜਾਬ ਦੇ ਮਸਲੇ 'ਤੇ ਅਤੇ ਹਰਿਆਣੇ ਦੇ ਮਸਲੇ 'ਤੇ ਇੱਕ ਆਪਾਂ ਦੇਖਦੇ ਹਾਂ, ਉੱਥੇ ਹੋਰ ਬੋਲਦੇ ਨੇ, ਇੱਥੇ ਹੋਰ ਬੋਲਦੇ ਨੇ। ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਨਾਂ ਦਾ ਸਟੈਂਡ ਇੱਕੋ ਹੀ ਆ ਵੀ ਅਸੀਂ ਪੰਜਾਬ ਦੇ ਮਸਲੇ ਹੱਲ ਕਰਾਉਣੇ ਨੇ, ਪੰਜਾਬ ਦੇ ਮਸਲਿਆਂ ਦੀ ਗੱਲ ਕਰਨੀ ਆ, ਪੰਜਾਬ ਦੀ ਗੱਲ ਕਰਨੀ ਆ, ਔਰ ਜਿਹੜਾ ਸਾਡੇ ਨਾਲ ਪੰਜਾਬ ਦੀ ਗੱਲ ਮਸਲੇ ਹੱਲ ਕਰਨ ਲਈ ਤਿਆਰ ਆ, ਅਸੀਂ ਉਹਦੇ ਨਾਲ ਅਸੀਂ ਉਹਦੀ ਸਪੋਰਟ ਕਰਾਂਗੇ ਜਿੱਤ ਕੇ। ਹੁਣ ਅਸੀਂ ਕਿਉਂਕਿ ਅੱਜ ਦਾ ਜੋ ਮਾਹੌਲ ਆ ਉਹਦੇ ਮੁਤਾਬਕ ਅਸੀਂ ਪੰਜਾਬ ਦੇ ਵਿੱਚ ਬਹੁਤਾਤ ਵਿੱਚ ਬਹੁਤ ਸੀਟਾਂ ਜਿੱਤ ਰਹੇ ਹਾਂ, ਜੋ ਜੋ ਲੋਕਾਂ ਦੀ ਆਵਾਜ਼ ਆ ਜਾਂ ਲੋਕਾਂ ਦਾ ਜੋ ਰੁਝਾਨ ਆ। ਸੋ ਇਸ ਕਰਕੇ ਅਸੀਂ ਫੇਰ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਰਤਾਂ ਦੇ ਆਧਾਰ 'ਤੇ ਕਿਸੇ ਦੀ ਸਪੋਰਟ ਕਰਾਂਗੇ ਜਿਹੜਾ ਸਾਡੇ ਮਸਲੇ ਹੱਲ ਕਰੂ, ਜਿਹੜਾ ਸਾਨੂੰ ਚੰਡੀਗੜ੍ਹ ਦਊਗਾ, ਜਿਹੜਾ ਸਾਨੂੰ ਪਾ ਸਾਡੇ ਪਾਣੀ ਜਿਹੜੇ ਲੁੱਟੇ ਗਏ ਨੇ ਉਹ ਵਾਪਸ ਕਰੂਗਾ, ਜਿਹੜਾ ਸਾਡੇ ਕਿਸਾਨਾਂ ਦੇ ਮਸਲੇ ਹੱਲ ਕਰੂਗਾ, ਜਿਹੜਾ ਬੰਦੀ ਸਿੰਘ ਰਿਹਾ ਕਰੂਗਾ, ਜਿਹੜਾ ਸੂਬਿਆਂ ਦੇ ਅਧਿਕਾਰ ਜਿਹੜੇ ਸੂਬਿਆਂ ਨੂੰ ਬੌਣੇ ਬਣਾ ਦਿੱਤਾ ਗਿਆ, ਸੂਬਿਆਂ ਦੇ ਕੋਲੇ ਕੋਈ ਅਧਿਕਾਰ ਛੱਡਿਆ ਹੀ ਨਹੀਂ ਇਹਨਾਂ ਨੇ, ਸੂਬਿਆਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ। ਔਰ ਸਾਡਾ ਟਰੇਡ ਪਾਕਿਸਤਾਨ ਦੇ ਰਸਤੇ ਖੁੱਲ੍ਹਣਾ ਚਾਹੀਦਾ, ਕਿਉਂਕਿ ਗੁਜਰਾਤ ਰਾਹੀਂ ਵਪਾਰ ਕੀਤਾ ਜਾ ਰਿਹਾ ਅੱਜ ਪਾਕਿਸਤਾਨ ਦੇ ਨਾਲ, ਪੰਜਾਬ ਰਾਹੀਂ ਕਿਉਂ ਨਹੀਂ ਹੋ ਸਕਦਾ ਜਿਹੜਾ ਪਹਿਲਾਂ ਇਹ ਰਿਹਾ ਵਾ, ਪਹਿਲਾਂ ਇੱਥੋਂ ਹੁੰਦਾ ਰਿਹਾ, ਸਿਲਕ ਰੋਡ ਰਿਹਾ ਹੈ, ਸਿਲਕ ਰਿਲੇਸ਼ਨ ਰਹੇ ਨੇ ਸਾਡੇ। ਸੋ ਇਸ ਕਰਕੇ ਸਾਡੀ ਜਿਹੜੀ ਮੰਗ ਆ ਵੀ ਸਾਡਾ ਪੰਜਾਬ ਖੁਸ਼ਹਾਲ ਹੋਵੇ, ਪੰਜਾਬ ਖੁਸ਼ਹਾਲ ਕਰਨ ਵਾਲਿਆਂ ਦਾ ਅਸੀਂ ਸਾਥ ਦੇਵਾਂਗੇ। ਅੱਜ ਦੀ ਡੇਟ 'ਚ ਸਾਡਾ ਸ਼੍ਰੋਮਣੀ ਅਕਾਲੀ ਦਲ ਇਕੱਲਾ ਇਲੈਕਸ਼ਨ ਲੜ ਕੇ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੂ ਜਿੱਤੂਗਾ।
ਪਰ ਸਰ, ਕਾਫੀ ਦੇਰ ਲੰਬਾ ਸਮਾਂ ਜਿਹੜਾ ਗੱਠਜੋੜ ਰਿਹਾ ਅਕਾਲੀ ਦਲ ਭਾਜਪਾ ਦਾ, ਲੱਗਦਾ ਕਿ ਇਹਦਾ ਵੀ ਅਸਰ ਜਿਹੜਾ ਵਾ ਆਉਣ ਵਾਲੀਆਂ ਚੋਣਾਂ 'ਚ ਦੇਖਣ?
ਦੇਖੋ, ਤੇਈ ਤੇਈ ਸਾਲ ਲਗਭਗ ਅਸੀਂ ਇਕੱਠੇ ਰਹੇ ਹਾਂ, ਪੰਜਾਬ ਦੇ ਵਿੱਚ ਕੰਮ ਕੀਤੇ ਨੇ, ਪੰਜਾਬ 'ਚ ਭਾਈਚਾਰਕ ਸਾਂਝ ਨੂੰ ਮਜ਼ਬੂਤ ਕੀਤਾ, ਪੰਜਾਬ ਦੇ ਵਿੱਚ ਵਿਕਾਸ ਕੀਤਾ, ਸਾਂਝੇ ਰਹੇ ਹਾਂ, ਕੋਈ ਐਸੀ ਗੱਲ ਨਹੀਂ। ਪਰ ਜਦੋਂ ਸਾਡੇ ਕਿਸਾਨਾਂ ਦਾ ਮਸਲਾ ਆ ਗਿਆ, ਜਿੱਥੇ ਸਾਡੇ ਪੰਜਾਬ ਦੀ, ਕਿਉਂਕਿ ਪੰਜਾਬ ਦੀ ਜੀ ਡੀ ਪੀ ਕਿਸਾਨਾਂ ਦੇ ਸਿਰ 'ਤੇ ਆ, ਪੰਜਾਬ ਸੱਤਰ ਪ੍ਰਤੀਸ਼ਤ ਕਿਸਾਨੀ ਨਾਲ ਰਿਲੇਟਡ ਆ ਸੂਬਾ, ਅਤੇ ਜੇ ਸਾਡੇ ਕੋਲ ਕਿਸਾਨੀ ਨਾ ਰਹੀ, ਕਿਸਾਨੀ ਹੀ ਲੁੱਟੀ ਪੁੱਟੀ ਗਈ, ਫਿਰ ਸਾਡਾ ਸਰਕਾਰਾਂ ਬਣਾਉਣਾ ਅਤੇ ਸਰਕਾਰ ਦੇ ਵਿੱਚ ਰਹਿਣ ਦਾ ਕੋਈ ਮਤਲਬ ਹੀ ਨਹੀਂ ਬਣ ਜਾਂਦਾ।
ਸਰ, ਕਦੋਂ ਤੱਕ ਉਮੀਦਵਾਰਾਂ ਦੀ ਜਿਹੜੀ ਅਨਾਉਂਸਮੈਂਟ ਕੀਤੀ ਜਾ ਸਕਦੀ ਹੈ? ਕਿਉਂਕਿ ਇੱਕ ਜੂਨ ਨੂੰ ਜਿਹੜੀਆਂ ਨੇ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ, ਚਾਰ ਨੂੰ ਨਤੀਜੇ ਕਿਹਾ ਜਾ ਰਿਹਾ, ਕਦੋਂ ਤੱਕ ਉਮੀਦਵਾਰਾਂ ਦੀ?
ਸੱਤ ਮਈ ਨੂੰ ਪੇਪਰ ਭਰਨੇ ਸ਼ੁਰੂ ਹੋਣੇ ਆ, ਸੱਤ ਮਈ ਤੋਂ ਪਹਿਲਾਂ ਪਹਿਲਾਂ ਕਿਸੇ ਵੇਲੇ ਵੀ ਪ੍ਰਧਾਨ ਸਾਹਿਬ ਐਲਾਨ ਕਰ ਸਕਦੇ ਆ। ਬਾਕੀ ਇਹ ਤਾਂ ਪ੍ਰਧਾਨ ਸਾਹਿਬ ਦਾ ਪ੍ਰੈਰੋਗੇਟਿਵ ਆ, ਇਹ ਉਹਨਾਂ ਨੇ ਦੇਖਣਾ ਕਿੱਦਣ ਐਲਾਨ ਕਰਨੇ ਆ।
ਸਰ, ਲੁਧਿਆਣਾ ਵਾਸਤੇ ਉਹ ਥਾਪੜਾ ਦੇ ਕੇ ਸੀ ਵਿਪਨ ਕਾਕਾ ਸੂਦ ਜੀ ਨੂੰ, ਕੀ ਲੱਗਦਾ ਕਿ ਉਹਨਾਂ ਤੋਂ ਹੀ ਜਿਹੜੀ ਚੋਣ ਲੜਾਈ ਜਾਊਗੀ ਜਾਂ ਕੋਈ ਹੋਰ?
ਦੇਖੋ, ਇਹ ਪ੍ਰਧਾਨ ਸਾਹਿਬ ਜਾਣਦੇ ਨੇ, ਸਾਡੇ ਵੱਲੋਂ ਤਾਂ ਵਿਪਨ ਕਾਕਾ ਸੂਦ ਆ ਜਾਵੇ ਅਸੀਂ ਤਾਂ ਉਹਦੇ ਲਈ ਵੀ ਤਿਆਰ ਹਾਂ, ਜੇ ਕੋਈ ਹੋਰ ਵੀ ਆਊਗਾ ਅਸੀਂ ਉਹਦੇ ਲਈ ਤਿਆਰ ਹਾਂ, ਸਾਡੀ ਤਿਆਰੀ ਹੈ, ਮੁਕੰਮਲ ਤਿਆਰ ਹਾਂ।